ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀਅ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਸੁਖਮਨੀ ਸਾਹਿਬ ਜੀ ਦੀ ਇਹ 22ਵੀਂ ਅਸ਼ਟਪਦੀ ਹੈ। ਸ਼ਲੋਕ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਹੁਣ ਇਸ ਸ਼ਲੋਕ ਦੀ ਇਹ ਵਿਆਖਿਆ ਹੈ, ਇਹ ਜਿਹੜੀ ਆਪਾਂ ਨੇ ਪੌੜੀ ਪੜ੍ਹੀ, ਸੰਤ ਸੰਗ ਅੰਤਰ ਪ੍ਰਭ ਡੀਠਾ। ਜਿਨ੍ਹਾਂ ਨੇ ਆਪਣੇ ਅੰਦਰ ਡੀਠਾ, ਰੱਬ ਨੂੰ ਵੇਖ ਲਿਆ ਹੈ, ਰੱਬ ਨੂੰ ਮਹਿਸੂਸ ਕਰ ਲਿਆ ਹੈ, ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਰੱਬ ਨੂੰ ਅਨੁਭਵ ਕਰ ਲਿਆ ਹੈ, ਤਾਂ ਨਾਮ ਪ੍ਰਭੂ ਕਾ ਲਾਗਾ ਮੀਠਾ। ਪਰਮਾਤਮਾ ਦਾ ਨਾਮ ਉਹਨਾਂ ਨੂੰ ਹੀ ਮਿੱਠਾ ਲੱਗਦਾ ਹੈ। ਉਹੀ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਚੱਲਦੇ ਹਨ। ਸਗਲ ਸਮਗਰੀ ਏਕਸ ਘਟ ਮਾਹਿ, ਕਿ ਜਿਹੜੀ ਸਾਰੀ ਸਮਗਰੀ ਹੈ, ਇਹ ਸਾਰੇ ਰੱਬ ਨੇ ਬਣਾਏ ਨੇ, ਰੱਬ ਨੇ ਬਣਾ ਕੇ ਸਾਰਿਆਂ ਦੇ ਅੰਦਰ ਆਪਣਾ ਵਾਸਾ ਕੀਤਾ ਹੋਇਆ ਹੈ। ਰੱਬ ਤੋਂ, ਮਰਿਆਦਾ ਤੋਂ ਬਾਹਰ ਰੱਬ ਤੋਂ ਕੋਈ ਬਾਹਰ ਨਹੀਂ ਹੈ। ਜਦੋਂ ਰੱਬ ਦੇ ਨਾਲ ਜੁੜਦੇ ਹਾਂ ਤਾਂ ਬਾਬਾ ਫਰੀਦ ਜੀ ਕਹਿੰਦੇ ਨੇ, ਜੋਬਨ ਜਾਂਦੇ ਨਾ ਡਰਾਂ, ਜੈਸੇ ਪ੍ਰੀਤ ਨਾ ਜਾਈ। ਕਈ ਮਹਾਂਪੁਰਸ਼ ਇੱਦਾਂ ਦੇ ਹੋਏ ਨੇ ਤਾਂ ਜਿਨ੍ਹਾਂ ਨੂੰ ਆਪਣਾ ਆਪ ਭੁੱਲ ਗਿਆ ਸੀ ਅਤੇ ਉਹ ਨਾਮ ਦੇ ਰਸੀਏ ਬਣ ਗਏ ਸੀ। ਹੁਣ ਜਦੋਂ ਇਹ ਸਵਾਲ ਭਗਤ ਪੂਰਨ ਸਿੰਘ ਜੀ ਨੂੰ ਕੀਤਾ, ਜਿਹੜੇ ਪਿੰਗਲਵਾੜੇ ਵਾਲੇ ਨੇ ਭਗਤ ਪੂਰਨ ਸਿੰਘ ਜੀ, ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੁਝੇਵਿਆਂ ਦੇ ਵਿੱਚ ਇਤਨੇ ਖੁੱਭ ਗਏ, ਵਿਆਹ ਨਹੀਂ ਕੀਤਾ। ਉਹ ਕਹਿੰਦੇ, ਮਾਂ ਬਾਪ ਦਾ ਤਾਂ ਚਾਅ ਹੁੰਦਾ ਸਾਡੇ ਬੱਚੇ ਵਿਆਹ ਕਰਨ, ਸਾਡੇ ਪੋਤੇ ਪੋਤਰੀਆਂ ਹੋਣ। ਉਹ ਕਹਿੰਦੇ, ਮੇਰਾ ਧਿਆਨ ਇਤਨਾ ਇੱਧਰ ਲੱਗ ਗਿਆ ਕਿ ਮੈਂ ਭੁੱਲ ਹੀ ਗਿਆ ਕਿ ਵਿਆਹ ਵੀ ਕਰਾਉਣਾ ਸੀ। ਹੁਣ ਜਦੋਂ ਦੁਨੀਆ ਦਾ ਜੋਬਨ ਲੰਘ ਜਾਂਦਾ ਹੈ, ਬੁਢੇਪਾ ਆ ਜਾਂਦਾ ਹੈ, ਤਾਂ ਫਿਰ ਮੁਸ਼ਕਲ ਹੈ, ਬੜੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਪੈਂਦੀਆਂ ਨੇ, ਤਾਂ ਫਿਰ ਉਹ ਹਿਸਾਬ ਬੁਢੇਪੇ ਦੇ ਵਿੱਚ ਆ ਕੇ ਨਹੀਂ ਹੋ ਸਕਦਾ।
ਭਗਤ ਪੂਰਨ ਸਿੰਘ ਜੀ ਕਹਿੰਦੇ, ਮੈਂ ਪੂਰਾ ਜੀਵਨ ਇੱਧਰ ਲਾ ਦਿੱਤਾ। ਤਾਂ ਉੱਥੇ ਇਹ ਬਾਬਾ ਫਰੀਦ ਜੀ ਵਿਆਖਿਆ ਕਰਦੇ ਨੇ ਜੀਵਨ ਦੀ, ਜੋਬਨ ਜਾਂਦੇ ਨਾ ਡਰਾਂ, ਜੈਸੈ ਪ੍ਰੀਤ ਨਾ ਜਾਏ। ਪੂਰੀ ਦੁਨੀਆ ਜਾਵੇ, ਮੇਰਾ ਜੋਬਨ ਜਾਵੇ ਭਾਵੇਂ, ਪਰ ਮੈਂ ਰੱਬ ਦੇ ਨਾਲੋਂ ਪ੍ਰੀਤ ਨਹੀਂ ਤੋੜਨੀ। ਰੱਬ ਦੇ ਨਾਲ ਆਪਣੀ ਪ੍ਰੀਤ ਇੱਦਾਂ ਰੱਖਣੀ ਹੈ ਬਰਕਰਾਰ। ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬੂਟਾ ਲਾਇਆ ਧਰਤੀ ਦੇ ਵਿੱਚ, ਬੀਜ ਬੀਜ ਦਿੱਤਾ, ਹੁਣ ਬੂਟੇ ਨੇ ਪੁੰਗਰਨਾ ਪਾਣੀ ਦੇ ਨਾਲ ਹੈ। ਲੱਖਾਂ ਤੁਸੀਂ ਯਤਨ ਕਰ ਲਓ, ਉਹਦੇ ਵਿੱਚ ਮੈਂ ਪਾਣੀ ਪਾ ਲਾਵਾਂ, ਲੱਖਾਂ ਯਤਨ ਕਰੋ ਤੁਸੀਂ ਖਾਦ ਪਾਉਣ ਦਾ, ਅਨੇਕਾਂ ਯਤਨ ਕਰ ਲਓ, ਜਦੋਂ ਤੱਕ ਉਹਨੂੰ ਪਾਣੀ ਨਹੀਂ ਲੱਗਦਾ ਨਾ, ਉਦੋਂ ਤੱਕ ਬੂਟੇ ਨੇ ਪੁੰਗਰਨਾ ਨਹੀਂ। ਬਾਬਾ ਫਰੀਦ ਜੀ ਕਹਿੰਦੇ ਨੇ, ਬੜੇ ਕੁਮਲਾ ਗਏ ਨੇ, ਬੜੇ ਸੁੱਕ ਗਏ ਨੇ, ਬੜੇ ਬਰਬਾਦ ਹੋ ਗਏ ਨੇ ਰੱਬ ਦੀ ਪ੍ਰੀਤ ਤੋਂ ਬਿਨਾਂ। ਬੜੇ ਬੀਜ ਸੁੱਕ ਗਏ ਨੇ ਪਾਣੀ ਤੋਂ ਬਿਨਾਂ। ਪਾਣੀ ਜ਼ਿਆਦਾ ਪੈ ਜਾਂਦਾ ਫਿਰ ਵੀ ਸੜ ਜਾਂਦੇ ਨੇ। ਪਰ ਬਾਬਾ ਫਰੀਦ ਜੀ ਕਹਿੰਦੇ ਅਸੀਂ ਤਾਂ ਸੁੱਕੇ ਆ ਨਾ, ਪਾਣੀ ਲੱਗਣ ਦੀ ਗੱਲ ਤਾਂ ਬੜੀ ਦੂਰ ਦੀ ਹੈ। ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬੜੇ ਇਨਸਾਨ ਨੇ ਜਿਹੜੇ ਰੱਬ ਦੀ ਪ੍ਰੀਤ ਤੋਂ ਬਿਨਾਂ ਸੁੱਕ ਗਏ ਨੇ। ਹੁਣ ਰੱਬ ਦੀ ਪ੍ਰੀਤੀ ਬਣੇ ਕਿਵੇਂ? ਰੱਬ ਦੀ ਪ੍ਰੀਤੀ ਮਿਲੇ ਕਿਵੇਂ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਗਵਾਚੀ ਤਾਂ ਉਹਦੇ ਲਈ ਹੈ ਨਾ, ਮਿਲਣੀ ਤਾਂ ਉਹਨੂੰ ਹੈ ਕਿ ਲੱਭੇ ਤਾਂ ਉਹ ਜਿਹਦੇ ਕੋਲ ਹੈ ਨਹੀਂ। ਆਲਰੇਡੀ ਰੱਬ ਨੇ ਜਦੋਂ ਜਨਮ ਹੋਇਆ, ਜਨਮ ਸੇ ਤਾਂ ਹਰ ਇੱਕ ਨੂੰ ਰੱਬ ਦੀ ਪ੍ਰੇਮ ਮੁਹੱਬਤ ਮਿਲਦੀ ਹੈ, ਰੱਬ ਦੇ ਗੁਣ ਨੇ। ਸਬਰ ਸੰਤੋਖ ਰੱਖਣਾ, ਇਹ ਰੱਬ ਦੇ ਗੁਣ ਨੇ। ਚੰਗੇ ਕਰਮ ਕਰਨੇ, ਇਹ ਰੱਬ ਦੀ ਮਿਹਰਬਾਨੀ ਹੈ ਕਿ ਰੱਬ ਨੇ ਕਰਮ ਨਿਵਾਜੀ ਕੀਤੀ ਹੈ। ਤਾਂ ਰੱਬ ਨੂੰ ਮਹਿਸੂਸ ਕਰਨਾ, ਸਤਿਗੁਰੂ ਕਹਿੰਦੇ ਨੇ, ਸਗਲ ਸਮਗਰੀ ਏਕਸ ਘਟ ਮਾਹੇ। ਸਾਰੇ ਪਦਾਰਥ, ਸਾਰੇ ਜੀਵ ਘਟ ਘਟ ਦੇ ਅੰਦਰ ਰੱਬ ਜੀ ਵਸਦੇ ਨੇ, ਸਾਰਿਆਂ ਦੇ ਅੰਦਰ ਰੱਬ ਹੈ, ਰੱਬ ਤੋਂ ਬਗੈਰ ਕੋਈ ਵੀ ਨਹੀਂ। ਕਿਉਂਕਿ ਜੇ ਰੱਬ ਨਹੀਂ ਹੈ ਨਾ, ਤਾਂ ਬੀਜ ਜਿਹੜਾ ਸੁੱਕਾ ਹੋਇਆ ਹੈ, ਉਹ ਵੀ ਖਤਮ ਹੋ ਜਾਂਦਾ ਹੈ। ਅਤੇ ਜੇ ਸੁੱਕਾ ਹੋਇਆ ਬੀਜ ਹੈ, ਕਈਆਂ ਨੂੰ ਸੁਕਾਉ ਕੇ ਸੁਕਾਉਣਾ ਪੈਂਦਾ, ਧੁੱਪੇ ਪਾਉਣਾ ਪੈਂਦਾ ਕਿ ਜਦੋਂ ਸੁੱਕ ਜਾਂਦਾ ਬੀਜ, ਉਹਨੂੰ ਧਰਤੀ ਦੇ ਵਿੱਚ ਫੇਰ ਲਾਈਦਾ। ਸੁੱਕੇ ਹੋਇਆ ਵੀ ਹਰਾ ਹੋ ਜਾਂਦਾ, ਕਿਉਂਕਿ ਉਹਦੇ ਵਿੱਚ ਰੱਬ ਦੀ ਆਪਣੀ ਕਿਰਪਾ ਹੈ। ਸਤਿਗੁਰੂ ਕਹਿੰਦੇ, ਤੂੰ ਤਾਂ ਹਰਿਆ ਭਰਿਆ ਜ਼ਿੰਦਗੀ ਦੇ ਤੌਰ 'ਤੇ ਦੁਨੀਆ ਦੇ ਵਿੱਚ ਚੱਲਦਾ ਹੋਇਆ, ਹਰਿਆ ਭਰਿਆ ਕਰਨਾ ਕਰਮਾਂ ਨੇ, ਹਰਿਆ ਭਰਿਆ ਕਰਨਾ ਜਗਤ ਨੇ, ਹਰਿਆ ਭਰਿਆ ਕਰਨਾ ਧਰਮ ਨੇ। ਤੇਰਾ ਤਾਂ ਕੋਈ ਐਂਗਲ ਹੈ ਨਹੀਂ ਕਿ ਤੂੰ ਸੁੱਕ ਗਿਆ ਹੋਵੇਂਗਾ ਕਿਸੇ ਪੱਖੋਂ। ਹਾਂ, ਜੇ ਅੰਦਰੋਂ ਸੁੱਕ ਗਏ ਆ ਤੂੰ ਕਿਸੇ ਪੱਖ ਕਰਕੇ ਜਾਂ ਕਿਵੇਂ ਵੀ, ਸਤਿਗੁਰੂ ਕਹਿੰਦੇ ਫਿਰ ਉਹ ਗਲਤੀ ਫਿਰ ਦੁਨੀਆ ਦੀ ਨਹੀਂ। ਦੁਨੀਆ ਦੇ ਪੱਖੋਂ ਤੂੰ ਸੁੱਕ ਗਿਆ। ਮੁਹੱਬਤ ਬਣਦੀ ਹੈ ਕਿਸੇ ਮਿੱਤਰ ਦੋਸਤ, ਇੱਕ ਨਹੀਂ ਤਾਂ ਦੂਜੇ ਨਾਲ, ਦੂਜਾ ਨਹੀਂ ਫਿਰ ਤੀਜੇ ਨਾਲ। ਕਿਉਂਕਿ ਜਿੱਦਾਂ ਦਾ ਅਸੀਂ ਬਣਦੇ ਹਾਂ ਨਾ, ਅੱਗੇ ਦਾ ਉੱਦਾਂ ਦਾ ਪਿਆਰ ਮੁਹੱਬਤ ਮਿਲਦੀ ਹੈ ਸਾਨੂੰ। ਸਤਿਗੁਰੂ ਕਹਿੰਦੇ ਤੂੰ ਆਪਣਾ ਵੇਖ, ਹੁਣ ਅੰਦਰ ਦਾ ਤਾਂ ਤੇਰੇ ਤੇ ਹੀ ਹੈ ਨਾ। ਹਾਂ, ਜੇ ਤੇਰੇ ਨਾਲ ਕੋਈ ਇੱਦਾਂ ਦੀ ਧੋਖਾਧੜੀ ਕਰਦਾ, ਤੂੰ ਰਸਤਾ ਨਾਪ ਲਵੇਂਗਾ, ਇੱਦਾਂ ਦਾ ਦੋਸਤ ਮਿੱਤਰ, ਇੱਦਾਂ ਦਾ ਰਿਸ਼ਤੇਦਾਰ, ਇੱਦਾਂ ਦਾ ਪਰਿਵਾਰ ਵਾਲਾ ਨਹੀਂ ਮੈਨੂੰ ਚਾਹੀਦਾ ਜਿਹੜਾ ਮੇਰਾ ਆਤਮਿਕ ਵਿਸ਼ਵਾਸ ਦਾ ਘਾਤ ਕਰਦਾ ਪਿਆ ਜਾਂ ਮੇਰੇ ਦਿਲ ਨੂੰ ਠੇਸ ਪਹੁੰਚਾ ਰਿਹਾ ਦਾ ਹੈ। ਜ਼ਿੰਦਗੀ ਦਾ ਅਸੀਂ ਦੁਬਾਰਾ ਨਹੀਂ ਬੁਲਾਉਂਦੇ ਉਸ ਨੂੰ, ਰਿਸ਼ਤੇਦਾਰ ਹੈ ਭਾਵੇਂ ਆਪਣੀ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਰੱਬ ਦੀ ਮੁਹੱਬਤ ਪਾ, ਉਹਦੇ ਨਾਲ ਪਿਆਰ ਬਣੇਗਾ, ਮੁਹੱਬਤ ਬਣੇਗੀ। ਅਨਕ ਰੰਗ ਨਾਨਾ ਦ੍ਰਿਸ਼ਟਾਏ, ਤਾਂ ਤੈਨੂੰ ਪਤਾ ਲੱਗੇਗਾ ਜਿਤਨੇ ਦੁਨੀਆ ਦੇ ਰੰਗ ਨੇ, ਇਹ ਸਾਰੇ ਰੱਬ ਦੇ ਰੰਗ ਨੇ। ਕੀੜੀ ਤੋਂ ਲੈ ਕੇ ਹਾਥੀ ਤੱਕ ਰੱਬ ਦੇ ਰੰਗ ਨੇ। ਇਹ ਤਾਂ 84 ਲੱਖ ਜੂਨ ਦੇ ਰੰਗ ਨੇ, ਇਨਸਾਨ ਦੇ ਪਤਾ ਨਹੀਂ ਕਿੰਨੇ ਕੁ ਰੰਗ ਨੇ। ਇਹ ਰੰਗ ਹੀ ਨੇ ਰੱਬ ਦੇ। ਹੁਣ ਇਹ ਨਹੀਂ ਕਹਿ ਸਕਦੇ ਕਿ ਰੱਬ ਦੇ ਨਾਲ ਜੁੜਿਆ ਹੋਇਆ ਹੈ ਰੱਬ ਦੀ ਰਜ਼ਾ ਤੋਂ, ਰਜ਼ਾ ਦੇ ਅੰਦਰ ਹੈ, ਜਾਂ ਇੱਕ ਟੁੱਟਾ ਹੋਇਆ ਹੈ ਰੱਬ ਦੀ ਰਜ਼ਾ ਤੋਂ ਬਾਹਰ ਹੈ, ਰਜ਼ਾ ਦੇ ਵਿੱਚ ਹੀ, ਪਰ ਰੰਗ ਨੇ ਰੱਬ ਦੇ। ਜਿਹੜਾ ਮਰਜ਼ੀ ਰੰਗ ਚਾੜ੍ਹ ਲਈਏ, ਉੱਦਾਂ ਦਾ ਰੰਗ ਚੜ੍ਹ ਜਾਏਗਾ। ਇੱਕ ਪਾਣੀ ਦੀ ਨਿਆਈ ਹੈ। ਹੁਣ ਪਾਣੀ ਹੈ, ਬਾਣੀ ਅਤੇ ਬਾਣੀ ਦਾ ਸੁਮੇਲ ਤਾਂ ਹੀ ਹੈ। ਪਾਣੀ ਨੂੰ ਜਿਹੜਾ ਮਰਜ਼ੀ ਰੰਗ ਚਾੜ੍ਹ ਲਓ, ਜਿਹੜਾ ਮਰਜ਼ੀ ਰੰਗ ਪਾ ਦਿਓ, ਰੰਗ ਦਾ ਹੋ ਜਾਏਗਾ ਪਾਣੀ। ਸਤਿਗੁਰੂ ਕਹਿੰਦੇ ਨੇ ਬਦਕਿਸਮਤੀ ਇਨਸਾਨ ਦੀ ਵੀ ਇੱਦਾਂ ਦੀ ਹੈ, ਦੁਨੀਆ ਦੇ ਵਿੱਚ ਜਿਹੜਾ ਰੰਗ ਚਾੜ੍ਹੀ ਜਾਂਦਾ ਉਹੀ ਚੜ੍ਹੀ ਜਾਂਦਾ। ਇਹ ਰੰਗ ਸਾਰੇ ਰੱਬ ਦੇ ਨੇ, ਚੰਗਾ ਕਰ ਲੈ ਭਾਵੇਂ ਮੰਦਾ ਕਰ ਲੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦਾ ਨਾਮ ਮੰਨ ਲਓ ਨੌ ਖਜ਼ਾਨਿਆਂ ਦਾ ਖਜ਼ਾਨਾ ਹੈ। ਨੌ ਨਿਧੀਆਂ ਨੇ, ਉਹਨਾਂ ਦੇ ਤੁਲ ਜਿਹੜਾ ਨਾ ਕਿ ਉਹਨਾਂ ਦੀ ਬਰਾਬਰੀ ਵੀ ਨਹੀਂ ਕਹਿ ਸਕਦੇ। ਅੰਮ੍ਰਿਤ ਤਾਂ ਇਹ ਤੋਂ ਵੀ ਉੱਚਾ ਹੈ, ਕਿਉਂਕਿ ਜਿਨ੍ਹਾਂ ਨੇ ਨੌ ਖੰਡ ਹਾਸਲ ਕੀਤੇ ਨੇ, ਰਿੱਧੀਆਂ ਸਿੱਧੀਆਂ ਲਈਆਂ ਨੇ, ਉਹਨਾਂ ਨੇ ਹੱਥ ਖੜ੍ਹੇ ਕੀਤੇ ਨੇ ਕਿ ਰੱਬ ਮਿਲਿਆ ਨਹੀਂ, ਰੱਬ ਹਜੇ ਬੜੀ ਦੂਰ ਹੈ। ਰਿੱਧੀਆਂ ਸਿੱਧੀਆਂ ਮਿਲੀਆਂ ਸੀ ਸਿੱਧਾਂ ਨੂੰ, ਗੋਰਖਨਾਥ ਨੂੰ, ਗੋਰਖਨਾਥ ਦੇ ਚੇਲਿਆਂ ਨੂੰ, ਪਰ ਉਹ ਆਪਣੇ ਆਪ ਨੂੰ ਅਧੂਰਾ ਦੱਸਦੇ ਨੇ ਕਿ ਪੂਰੇ ਨਹੀਂ ਆ। ਜਿਹੜਾ ਸਕੂਨ ਨਾਮ ਦੇ ਵਿੱਚ ਹੈ, ਰਿੱਧੀਆਂ ਸਿੱਧੀਆਂ ਦੇ ਵਿੱਚ ਨਹੀਂ ਹੈ। ਜਿਹੜਾ ਸਕੂਨ ਰੱਬ ਦੀ ਰਜ਼ਾ ਦੇ ਵਿੱਚ ਹੈ, ਉਹ ਇਹਨਾਂ ਰਿੱਧੀਆਂ ਸਿੱਧੀਆਂ ਨੇ ਨਹੀਂ ਦੇਣਾ। ਜੋ ਦਾਤਾਂ ਸੁਗਾਤਾਂ ਰੱਬ ਜੀ ਦਿੰਦੇ ਪਏ ਨੇ, ਸਤਿਗੁਰੂ ਕਹਿੰਦੇ ਹੰਢਾ ਮਾਣ, ਪਰ ਉਹਨਾਂ ਦੀ ਕੁਝ ਹੱਦ ਹੁੰਦੀ ਹੈ, ਲਿਮਟ ਹੁੰਦੀ ਹੈ। ਤਾਂ ਜਦੋਂ ਲਿਮਟ ਤੋਂ ਬਾਹਰ ਹੁੰਦਾ ਹੈ ਤੇਰਾ, ਸਤਿਗੁਰੂ ਕਹਿੰਦੇ ਫਿਰ ਉਹੀ ਚੀਜ਼ ਤੇਰੇ ਲਈ ਇੱਕ ਦੁਖਦਾਈ, ਇੱਕ ਨਰਕ ਦੀ ਨਿਆਈ ਬਣ ਜਾਂਦੀ ਹੈ।
ਦੁਆਵਾਂ ਕਰਕੇ, ਬੜੀਆਂ ਦੁਆਵਾਂ ਕੀਤੀਆਂ, ਬੜੇ ਨੱਕ ਰਗੜੇ ਇਹਨੂੰ, ਭਾਵੇਂ ਕੋਈ ਚੀਜ਼ ਹੈ, ਭਾਵੇਂ ਪਰਿਵਾਰ ਧੀ ਹੈ, ਧੀਆਂ ਪੁੱਤਰ ਨੇ, ਮਿਲੇ ਨੇ, ਬੜੇ ਨੱਕ ਰਗੜੇ ਨੇ। ਕਾਹਦੇ ਲਈ? ਕਿ ਸਾਡਾ ਆਉਣ ਵਾਲਾ ਸਮਾਂ ਨੇ ਸਾਹਮਣੇ। ਤਾਂ ਜਦੋਂ ਉਹ ਫਿਰ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉਂਦੇ ਨੇ, ਸਾਡਾ ਜਿਹੜਾ ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਜਿਹੜਾ ਸੋਚਿਆ ਹੁੰਦਾ ਹੈ ਕਿ ਅਸੀਂ ਇੱਦਾਂ ਕਰਨਾ ਹੈ ਬੱਚਿਆਂ ਦੇ ਲਈ, ਇੱਦਾਂ ਕਰਨਾ ਸੀ, ਉੱਦਾਂ ਕਰਦੇ ਵੀ ਹਾਂ। ਪਰ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਬੱਚਿਆਂ ਦੀ, ਤਾਂ ਬੱਚੇ ਇੱਕ ਪਾਸੇ ਨੇ, ਉਹ ਆਪਣਾ ਰਸਤਾ ਨਾਪ ਲੈਂਦੇ ਨੇ ਕਿ ਨਹੀਂ, ਅੱਜ ਸਮਾਂ ਬਦਲ ਗਿਆ, ਜ਼ਮਾਨਾ ਬਦਲ ਗਿਆ, ਰੱਬ ਤਾਂ ਨਹੀਂ ਬਦਲਿਆ, ਮਾਂ ਬਾਪ ਦੀ ਮਮਤਾ ਤਾਂ ਨਹੀਂ ਬਦਲੀ, ਤੁਸੀਂ ਵੀ ਉਹੀ ਹੋ, ਅਸੀਂ ਵੀ ਉਹੀ, ਅਸੀਂ ਤਾਂ ਨਹੀਂ ਬਦਲੇ। ਪਿਓ ਨਹੀਂ ਬਦਲਿਆ, ਮਾਂ ਨਹੀਂ ਬਦਲੀ, ਪੁੱਤਰ ਨਹੀਂ ਬਦਲੇ। ਪੁੱਤਰ ਜੀ ਕੀ ਬਦਲ ਗਿਆ? ਸਮਾਂ ਬਦਲਿਆ, ਇਹ ਜ਼ਿੰਦਗੀ ਦਾ ਤੌਰ ਤਰੀਕਾ ਬਦਲਿਆ। ਹੁਣ ਇਹ ਥੋੜ੍ਹਾ ਕਿ ਜ਼ਿੰਦਗੀ ਦਾ ਤੌਰ ਤਰੀਕਾ ਬਦਲ ਗਿਆ ਕਿ ਜਿਹੜੇ ਆਪਣੇ ਨੇ ਉਹਨਾਂ ਨੂੰ ਵੀ ਬਦਲ ਲਈਏ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਨੌ ਨਿਧ ਖਜ਼ਾਨਾ ਜਿਹੜਾ ਨਾ, ਉਹ ਰਸ ਜਿਹੜਾ ਉਹ ਰੱਬ ਦੇ ਨਾਮ ਦੇ ਵਿੱਚ ਹੈ। ਬਾਕੀ ਲੱਖਾਂ ਤੀਰਥਾਂ ਤੇ ਇਸ਼ਨਾਨ ਕਰ ਲਏ, ਭਰਮ ਲਏ, ਇਹਨੂੰ ਕਿਤੇ ਸਕੂਨ ਨਹੀਂ ਮਿਲਦਾ। ਦੇਹੀ ਮੈਂ ਇਸ ਕਾ ਵਿਸਰਾਮ। ਹੁਣ ਜਿਹੜੀ ਸਾਡੀ ਦੇਹੀ ਹੈ, ਵਿਸ਼ਰਾਮ ਕਹਿੰਦੇ ਟਿਕਾਣਾ। ਹੁਣ ਸਾਡੀ ਭਟਕਣਾ, ਭਟਕਣਾ ਸਾਨੂੰ ਇੱਦਾਂ ਦੀ ਲੱਗੀ ਹੈ, ਅਸੀਂ ਦਾਨ ਪੁੰਨ ਕਰ ਵੀ ਲੈਂਦੇ ਹਾਂ, ਦਾਨ ਪੁੰਨ ਵਰਗੀ ਬੰਦਗੀ ਕੋਈ ਨਹੀਂ ਹੈ, ਉਹ ਵੀ ਕੀਤਾ ਪਰ ਨਹੀਂ ਸਕੂਨ ਮਿਲਿਆ। ਪਾਠ ਪੂਜਾ ਕਰਨੀ, ਇਹਦੇ ਵਰਗਾ ਰੱਬ ਦੇ ਨਾਲ ਮਿਲਾਪ ਕੋਈ ਨਹੀਂ, ਇਹ ਵੀ ਕਰ ਲਿਆ, ਕੋਈ ਮਿਲਾਪ ਨਹੀਂ, ਕੋਈ ਸਕੂਨ ਨਹੀਂ। ਹੁਣ ਸਤਿਗੁਰੂ ਕਹਿੰਦੇ ਨੇ ਦੇਹੀ ਮੈਂ, ਦੇਹੀ ਦੇ ਵਿੱਚ ਤੇਰਾ ਮਨ ਹੈ, ਦੇ ਮਨ ਨੂੰ ਟਿਕਾ, ਆਪਣੀ ਦੇਹੀ ਨੂੰ ਟਿਕਾ, ਵਿਸ਼ਰਾਮ ਫਿਰ ਹੋਣਾ ਹੈ। ਸੁਨ ਸਮਾਧ ਅਨਹਦ ਨਾਮ, ਸੁਨ ਸਮਾਧ ਦੇ ਵਿੱਚ ਬਹਿ ਜਾ, ਇੱਕ ਰਸ ਹੋ ਕੇ ਬਹਿ ਜਾ। ਰੱਬ ਦੀ ਬੰਦਗੀ ਕਰਨੀ ਹੈ ਜਾਂ ਰੱਬ ਨੂੰ ਧਿਆਉਣਾ ਹੈ ਤਾਂ ਆਪਣੇ ਜਿਹੜੇ ਮਨ ਦੇ ਫੁਰਨੇ ਨੇ ਨਾ, ਉਹਨਾਂ ਨੂੰ ਵਿਸ਼ਰਾਮ ਦੇਣਾ। ਸਤਿਗੁਰੂ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਨੀਆਂ ਨੇ ਤੂੰ ਕਰ, ਦਿਨ ਰਾਤ ਉਹਨਾਂ ਬਾਰੇ ਸੋਚ ਕਿ ਮੈਂ ਫਰਸ਼ ਤੋਂ ਹਰਸ਼ ਤੱਕ, ਹਰਸ਼ ਦਾ ਸਫ਼ਰ ਕਿਵੇਂ ਤੈਅ ਕਰਨਾ, ਉਚਾਈਆਂ 'ਤੇ ਕਿਵੇਂ ਜਾਣਾ ਹੈ, ਕਾਰੋਬਾਰ ਦੇ ਵਿੱਚ ਕਿਵੇਂ ਵਾਧੇ ਕਰਨੇ ਨੇ। ਦੁਨੀਆ ਕਰਦੀ ਹੈ ਸੱਜਣਾ, ਤੂੰ ਵੀ ਕਰ, ਪਰ ਜਦੋਂ ਰੱਬ ਦੇ ਦਰ 'ਤੇ ਜਾਵੇਂ, ਰੱਬ ਨੂੰ ਯਾਦ ਕਰੇ, ਤਾਂ ਉਦੋਂ ਇਹਨਾਂ ਆਪਣੇ ਫੁਰਨਿਆਂ ਨੂੰ ਸੁਨ ਸਮਾਧ ਕਰ ਲਿਆ ਕਰ। ਕਿਉਂਕਿ ਜਿਹਨੇ ਤੇਰਾ ਸੋਚਿਆ ਹੋਇਆ ਕਿ ਫਰਸ਼ ਤੋਂ ਹਰਸ਼ 'ਤੇ ਜਾਣਾ ਹੈ, ਉੱਥੇ ਪਹੁੰਚਾਉਣ ਵਾਲਾ ਰੱਬ ਹੀ ਹੈ। ਉੱਥੇ ਪਹੁੰਚਾਉਣ ਵਾਲਾ ਇੱਕ ਰੱਬ ਹੈ ਜਿਹੜਾ ਤੇਰਾ ਪਹੁੰਚ ਜਾਵੇਂਗਾ ਆਪਣੀ ਹਿਸਾਬ ਦੇ ਨਾਲ, ਆਪਣੀ ਸਿਆਣਪ ਦੇ ਨਾਲ, ਪਰ ਉੱਥੇ ਟਿਕਾ ਦੇਣ ਵਾਲਾ ਰੱਬ ਹੀ ਹੈ। ਨਹੀਂ ਤਾਂ ਚੜ੍ਹੇ ਬੜੇ ਨੇ ਉੱਥੇ ਤੱਕ, ਉਤਰਦਿਆਂ ਨੂੰ ਦੇਰੀ ਨਹੀਂ ਲੱਗਦੀ।
ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਸੁੰਨ ਸਮਾਧ ਅਨਹਦ ਨਾਦ। ਸੁੰਨ ਸਮਾਧ ਦੇ ਵਿੱਚ ਹੋ ਜਾ, ਅਨਹਦ ਨਾਦ ਵੱਜਣਗੇ। ਕਦੇ ਇੱਧਰੋਂ ਆਵੇਗਾ ਨਾਦ, ਕਦੇ ਉੱਧਰੋਂ ਆਵੇਗਾ, ਕਦੇ ਹੰਕਾਰ, ਕਦੇ ਕਾਮ, ਕਦੇ ਲੋਭ, ਇਹ ਤੇਰੇ ਨੇੜੇ ਤੇੜੇ ਹੋਣਗੇ। ਬਸ ਜਦੋਂ ਗੁਰੂ ਦਾ ਨਾਮ ਜਪਣਾ, ਇੱਕ ਸੁੰਨ ਸਮਾਧ ਹੋ ਕੇ। ਸੁੰਨ ਸਮਾਧ ਕਹਿੰਦੇ ਨੇ ਇੱਕ ਟਿਕਾ, ਇੱਕ ਰਸ, ਜਿਹੜਾ ਆਪਣੇ ਆਪ ਦੇ ਵਿੱਚ ਮਗਨ ਹੋ ਜਾਣਾ, ਉਹਨੂੰ ਸੁੰਨ ਸਮਾਧ ਕਹਿੰਦੇ ਨੇ। ਸਤਿਗੁਰੂ ਕਹਿੰਦੇ ਨੇ, ਇੱਦਾਂ ਮਗਨ ਹੋ ਜਾ, ਦੁਨੀਆ ਤੇ ਜੋ ਮਰਜ਼ੀ ਹੋ ਜੇ। ਕਹਿਣ ਨਾ ਜਾਈ ਅਚਰਜ ਬਿਸਮਾਦ। ਹੁਣ ਰੱਬ ਦੀ ਕਹਿੰਦੇ ਵਡਿਆਈ ਕਿਹੜੀ ਕਿਹੜੀ ਬਿਆਨ ਕਰੀਏ, ਤਾਂ ਅਚਰਜ ਕਰਨ ਵਾਲੀ ਹੈ, ਹੈਰਾਨ ਕਰਨ ਵਾਲੀ ਹੈ। ਹੁਣ ਇੱਥੇ ਅਚਰਜ ਵਡਿਆਈ ਹੈ ਰੱਬ ਦੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਤੇ। ਹੁਣ ਇਹ ਜਿਹੜਾ ਇਤਨਾ ਜਿਹੜਾ ਸਾਡੇ ਧਰਮ ਦੇ ਮੁਤਾਬਕ ਹੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਰਹਿਮਤ ਹੈ ਕਿ ਅਚਰਜ ਵਡਿਆਈ ਹੈ ਕਿ ਇਨਸਾਨ ਦੀ ਖੋਪਰੀ ਲਹਿ ਗਈ, ਖੋਪਰੀ ਤੋਂ ਬਗੈਰ ਇੱਕ ਦਿਨ ਵੀ, ਇੱਕ ਸਵਾਸ ਵੀ ਲੈਣਾ ਬੜਾ ਮੁਸ਼ਕਲ ਹੈ। ਪਰ ਇਹ ਅਚਰਜ ਕੌਤਕ ਹੈ, ਖੋਪਰੀ ਲਹਿ ਗਈ, ਉਸ ਸ਼ਖਸ ਨੇ, ਉਸ ਰੱਬ ਦੇ ਪਿਆਰੇ ਨੇ 21 ਦਿਨਾਂ ਦਾ ਕਿ 41 ਦਿਨਾਂ ਦਾ ਜ਼ਿਕਰ ਕਰਦੇ ਆ, ਮਤਲਬ ਜਿਵੇਂ ਵੀ ਉਹ ਜ਼ਿੰਦਗੀ ਦੇ ਵਿੱਚ ਰਹੇ, ਇਹ ਤੋਂ ਵੱਡਾ ਰੱਬ ਦਾ ਕੌਤਕ ਕੋਈ ਨਹੀਂ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਗਏ ਸੀ ਚਾਂਦਨੀ ਚੌਂਕ ਦੇ ਵਿੱਚ, ਆਰੇ ਦੇ ਨਾਲ ਚੀਰਿਆ ਗਿਆ, ਦੋ ਫਾੜਾਂ ਦੇ ਵਿੱਚੋਂ ਵੀ ਆਵਾਜ਼ ਆਉਂਦੀ ਪਈ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਇਹ ਤੋਂ ਵੱਡਾ ਕੌਤਕ ਕੀ ਹੋ ਸਕਦਾ ਕਿ ਜਿਤਨੇ ਕੌਤਕ ਨੇ, ਸਤਿਗੁਰੂ ਕਹਿੰਦੇ ਨੇ, ਭਾਈ ਇਹ ਜਿਹੜਾ ਗੁਰਬਾਣੀ ਹੈ ਨਾ ਤੇਰਾ ਇਹ, ਅਤੇ ਇਹਦਾ ਜਿਹੜਾ ਪ੍ਰੈਕਟੀਕਲ ਹੈ ਉਹ ਇਤਿਹਾਸ ਹੈ, ਹੰਢਾਇਆ ਹੋਇਆ ਆਪਣੇ ਤਨ ਤੇ। ਮਨ ਤਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਮਨ ਤਨ ਵੀ ਕੱਟਿਆ ਗਿਆ ਹੈ, ਇੱਥੇ ਅਗਨੀ ਦੇ ਵਿੱਚ ਵੀ ਸਾੜਿਆ ਗਿਆ ਹੈ। ਭਾਈ ਸਤੀ ਦਾਸ ਨੂੰ ਚਾਂਦਨੀ ਚੌਂਕ ਦੇ ਵਿੱਚ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਸੀ। ਸਤਿਗੁਰੂ ਕਹਿੰਦੇ ਨੇ, ਇਹ ਰੱਬ ਦੀ ਅਚਰਜ ਵਡਿਆਈ ਹੈ, ਜਿਨ ਤਿਨ ਦੇਖਿਆ ਜਿਸ ਆਪ ਦਿਖਾਈ। ਪਰ ਇਹ ਸਕੂਨ ਆਨੰਦ ਕਿਹਨੂੰ ਮਿਲਦਾ ਹੈ? ਜਿਹਨੂੰ ਰੱਬ ਆਪ ਦੇਣ, ਜਿਹਤੇ ਰੱਬ ਆਪ ਅਜਾਮਤਾਂ ਵਰਤਾਉਣ। ਇਹ ਜਿਹੜੀ ਗੁਰੂ ਦੀ ਖਿਦਮਤ ਕਰਨੀ ਹੈ, ਗੁਰੂ ਦੀ ਸੇਵਾ ਕਰਨੀ ਹੈ, ਸਮਾਂ ਹਰ ਇੱਕ ਦੇ ਕੋਲ ਹੈ, ਪਰ ਇਹ ਸਮਾਂ ਕੋਈ ਵਿਰਲਾ ਹੈ ਜਿਹੜਾ ਐਦਾਂ ਦੀ ਗੁਰੂ ਦੀ ਖਿਦਮਤ ਕਰਨੀ, ਗੁਰੂ ਦੇ ਦਰਬਾਰ ਦੀ ਖਿਦਮਤ ਕਰਨੀ ਚੰਗੇ ਭਾਗਾਂ ਤੋਂ ਬਿਨਾਂ ਨਹੀਂ ਹੋ ਸਕਦੀ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇੱਕ ਨੇ ਟਾਈਮ ਪਾਸ ਕੀਤਾ ਅਤੇ ਇੱਕ ਨੇ ਟਾਈਮ ਸਫਲਾ ਕੀਤਾ।
ਸਤਿਗੁਰਾਂ ਨੂੰ ਕਿਹੜਾ ਚੰਗਾ ਲੱਗੇ ਆ? ਸਤਿਗੁਰੂ ਤੁਹਾਨੂੰ ਕਿਹੜਾ ਚੰਗਾ? ਜ਼ਿੰਦਗੀ ਤਾਂ ਇੱਕੋ ਜਿਹੀ ਹੈ ਨਾ, ਲੰਘਾ ਉਹ ਵੀ ਰਿਹਾ ਤੇ ਲੰਘਾ ਉਹਦੀ ਵੀ ਰਹੀ ਹੈ, ਪਰ ਸਫਲੀ ਜਿਹਨੇ ਕੀਤੀ ਹੈ, ਸਤਿਗੁਰੂ ਕਹਿੰਦੇ ਸਾਨੂੰ ਉਹ ਸੋਹਣਾ ਲੱਗਦਾ ਹੈ। ਕਿਸੇ ਦੀ ਖਿਦਮਤ ਕੀਤੀ, ਦਾਨ ਪੁੰਨ ਕੀਤਾ, ਜਿੱਥੇ ਵੀ ਤੂੰ ਕੀਤਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਨਾਨਕ ਤਿਸ ਜਨ ਸੋਝੀ ਪਾਏ। ਹੁਣ ਇੱਦਾਂ ਦੀ ਸੋਝੀ ਕਿੱਥੋਂ ਮਿਲਦੀ ਹੈ ਜੀ? ਗੁਰੂ ਦੇ ਦਰਬਾਰ ਦੇ ਵਿੱਚੋਂ। ਗੁਰੂ ਦੀ ਖਿਦਮਤ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਚੰਗੇ ਭਾਗ ਨੇ ਜਿਹੜੇ ਗੁਰੂ ਦੀ ਖਿਦਮਤ ਕਰਦੇ ਨੇ, ਸਤਿਗੁਰੂ ਉਹਨਾਂ ਦੇ ਵਾਰੇ ਨਿਆਰੇ ਕਰਨ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।